ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੁਖਮਨੀ ਸਾਹਿਬ ਦਾ ਲੜੀਵਾਰ ਆਪਾਂ ਕਰ ਰਹੇ ਹਾਂ, ਕੋਸ਼ਿਸ਼ ਇਹਨੂੰ ਮਤਲਬ ਸਮਝਣ ਦੀ। ਕੱਲ੍ਹ ਆਪਾਂ ਇੱਕ ਪਦੇ ਦਾ ਅ, ਅਰਥ ਸਮਝਣ ਦੀ ਕੋਸ਼ਿਸ਼ ਕੀਤੀ ਸੀ। ਪਹਿਲੇ ਪਦੇ ਦਾ ਕੱਲ੍ਹ ਹੀ ਸ਼ੁਰੂ ਕੀਤਾ ਸੀ ਕਿ ਮਾਘ ਮਹਾਤਮ ਸ਼ੁਰੂ ਹੋਇਆ ਹੈ, ਹਨਾ, ਤੇ ਇੱਥੇ ਆਪਾਂ ਫਿਨਿਸ਼ ਕੱਲ੍ਹ ਕੀਤਾ ਸੀ, ਅ, ਵਿਸ਼ਰਾਮ ਦਿੱਤਾ ਸੀ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਹੂੰ ਭਗਤ ਜਨਾ ਕੈ ਮਨ ਬਿਸਰਾਮ ਰਹਾਉ। ਵੀ ਇਹ ਸੁਖਮਨੀ ਅੰਮ੍ਰਿਤ ਦਾ ਖਜ਼ਾਨਾ ਹੈਗੀ ਏ। ਪ੍ਰਭੂ ਦਾ ਨਾਮ ਜਿਹੜਾ ਹੈਗਾ, ਪ੍ਰਭੂ ਦਾ ਨਾਮ ਜਿਹੜਾ ਹੈ ਉਹ ਸੁੱਖਾਂ ਦੀ ਮਣੀ ਹੈ, ਅੰਮ੍ਰਿਤ ਦਾ ਖਜ਼ਾਨਾ ਹੈ, ਅੰਮ੍ਰਿਤ ਦਾ ਸਾਗਰ ਹੈ। ਤੇ ਇਹ ਜਿਹੜਾ ਕਿੱਥੇ ਹੈ ਸੁੱਖ ਵਸਦਾ ਕਿੱਥੇ? ਭਗਤ ਜਨਾਂ ਦੇ ਮਨ ਦੇ ਵਿੱਚ, ਭਗਤ ਜਨਾਂ ਦੇ ਦਿਲ ਦੇ ਵਿੱਚ, ਉਹਨਾਂ ਦੀ ਆਤਮਾ 'ਚ ਵਾਸ ਕਰਦਾ ਹੈ ਪ੍ਰਭੂ ਦਾ ਨਾਮ ਜਿਹੜਾ ਹੈ ਉਹ। ਇਹ ਮਹਾਰਾਜ ਸਾਹਿਬ ਫਰਮਾ ਰਹੇ ਨੇ। ਹੁਣ ਆਪਾਂ ਅੱਗੋਂ ਪੜ੍ਹਦੇ ਹਾਂ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ, ਪ੍ਰਭ ਸਿਮਰਤ ਕਛ ਬਿਘਨ ਨਾ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ, ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ, ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਸੋ ਪ੍ਰਭ ਕੈ ਸਿਮਰਨ, ਜਿਹੜਾ ਪ੍ਰਭੂ ਦਾ ਸਿਮਰਨ ਕਰੇਗਾ, ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾ ਰਹੇ ਨੇ, ਜਿਹੜਾ ਪ੍ਰਭੂ ਦਾ ਸਿਮਰਨ ਕਰੇਗਾ ਬਈ ਉਹ ਗਰਭ ਦੇ ਵਿੱਚ ਵਾਪਸ ਨਹੀਂ ਆਏਗਾ, ਜਨਮ ਮਰਨ ਦੇ ਬੰਧਨ ਤੋਂ ਉਹ ਛੁੱਟ ਜਾਏਗਾ। ਇਹਨੂੰ ਅਬ ਤੁਹਾਨੂੰ ਆਪਾਂ ਅੱਗੇ ਵੀ ਪੜ੍ਹਦੇ ਹਾਂ ਬੜੀ ਵਾਰੀ, ਇਹ ਗਰਭ ਦੇ ਵਿੱਚ ਆਉਣਾ ਜਿਹੜਾ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਕਿ ਪਹਿਲੀ ਕਲਾਸ 'ਚ ਬੱਚਾ ਜਾਂਦਾ ਹੈ, ਫਿਰ ਦੂਜੀ, ਤੀਜੀ, ਚੌਥੀ, ਪੰਜਵੀਂ ਦੇ ਫਿਰ ਬੀ ਏ ਕਰ ਲੈਂਦਾ, ਫਿਰ ਉਹ ਕਰਕੇ ਐਮ ਏ ਕਰਕੇ ਪੀ ਐਚ ਡੀ ਕਰ ਲਏ, ਉਸ ਤੋਂ ਬਾਅਦ ਫਿਰ ਉਹਨੂੰ ਕਹੋ ਜੀ ਤੂੰ ਪਹਿਲੀ ਕਲਾਸ 'ਚ ਆ ਜਾ। ਇਸ ਤਰ੍ਹਾਂ ਦਾ ਮਤਲਬ ਕਿ ਦੱਸਦੇ ਨੇ ਸੰਤ ਲੋਕ ਵੀ ਇੰਨਾ ਮੁਸ਼ਕਲ ਹੈ, ਫਿਰ ਤੁਸੀਂ ਵਾਰ-ਵਾਰ ਉਸੇ ਇਸੇ ਧਰਤੀ ਤੇ ਆਉਣਾ, ਉਹੀ ਫਿਰ ਦੁੱਖ ਸੁੱਖ ਸਾਰੇ ਕਸ਼ਟ ਕਲੇਸ਼ ਸਾਰੀ ਦੁਨੀਆ ਦੇ। ਇਹ ਗਰਭ, ਪਹਿਲੇ ਤਾਂ ਗਰਭ ਦੇ ਵਿੱਚ ਹੀ, ਮਾਤਾ ਦੇ ਗਰਭ ਦੇ ਵਿੱਚ ਕਿੰਨਾ ਮੁਸ਼ਕਲ ਹੈ, ਉਲਟਾ ਬੱਚਾ ਟੰਗਿਆ ਹੁੰਦਾ। ਫਿਰ ਕਹਿੰਦੇ ਨੇ ਸੰਤ ਲੋਕ ਸਾਰੇ ਸਮਝਾਉਂਦੇ ਨੇ ਸਾਨੂੰ ਵੀ ਅੰਦਰ ਆਪਾਂ ਅਰਦਾਸ ਕਰਦੇ ਹਾਂ ਵੀ ਮਹਾਰਾਜ ਮੈਨੂੰ ਤੂੰ ਬਾਹਰ ਕੱਢ ਤੇ ਮੈਂ ਮੈਂ ਤੇਰਾ ਨਾਮ ਜਪਾਂਗਾ, ਮੈਂ ਹੁਣ ਸਾਰਾ ਜਨਮ ਆਪ ਦਾ ਸੁਧਾਰ ਕੇ ਤੇ ਜਨਮ ਮਰਨ ਦੇ ਬੰਧਨ ਤੋਂ ਛੁੱਟ ਜਾਵਾਂਗਾ, ਮਹਾਰਾਜ ਮੈਨੂੰ ਇੱਕ ਵਾਰੀ ਕਰ ਦੇ। ਤੇ ਬਸ ਫਿਰ ਮਾਇਆ ਐਸੀ ਪੈ ਜਾਂਦੀ, ਭੁੱਲ ਜਾਂਦੇ ਹਾਂ। ਤਾਂ ਕਹਿ ਰਹੇ ਨੇ ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਗਰਭ ਦੇ ਵਿੱਚ ਨਹੀਂ ਆਏਗਾ ਵੀ ਤੂੰ ਪ੍ਰਭੂ ਦਾ ਸਿਮਰਨ ਕਰੇਗਾ। ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਇਹ ਜਿਹੜਾ ਜਮ ਦਾ ਹੈ ਨਾ, ਯਮਦੂਤ ਆਣਗੇ ਮਾਰਨ ਦੇ, ਆਪਦੇ ਡਰ ਲੱਗਦਾ ਹੈ, ਮੌਤ ਦਾ ਡਰ ਲੱਗਦਾ ਹੈ, ਹਨਾ। ਜੇ ਕੋਈ ਕੰਮ ਮਾੜੇ ਕੀਤੇ ਹੋਣ ਤਾਂ ਜ਼ਿਆਦਾ ਡਰ ਲੱਗੇਗਾ ਵੈਸੇ। ਹਾਂਜੀ, ਮੌਤ ਦੇ ਬਾਰੇ ਬੰਦਾ ਸੋਚਦਾ ਨਹੀਂ ਕਦੇ, ਹਨਾ। ਆਪਦੀ ਮੌਤ ਦੇ ਬਾਰੇ ਕਦੇ ਨਹੀਂ ਸੋਚੇਗਾ। ਉਹਨੂੰ ਸਿਰਫ ਇਹ ਹੁੰਦਾ ਬਈ ਮੈਂ ਤਾਂ ਸਾਰੇ ਭਾਵੇਂ ਘਰ ਦਾ ਪਰਿਵਾਰ ਦੇ ਮੈਂਬਰ ਵੀ ਚਲੇ ਜਾਣ ਨਾ, ਤੇ ਮਨ ਦੇ ਵਿੱਚ ਇਹੀ ਆਉਂਦਾ ਵੀ ਮੈਂ ਥੋੜ੍ਹਾ ਜਾਣਾ ਹੈ। ਇੰਨਾ ਮਾਇਆ ਦਾ ਪ੍ਰਬਲ ਮਤਲਬ ਕਿ ਅਸਰ ਹੁੰਦਾ ਹੈ ਕਿ ਆਪ ਦਾ ਤਾਂ ਸੋਚਦਾ ਨਹੀਂ ਬੰਦਾ। ਤੇ ਇਸ ਕਰਕੇ ਬਈ ਇਸ ਗੱਲ ਨੂੰ ਇਹ ਸੋਚਦੇ ਹੋਏ ਉਹ ਮਹਾਰਾਜ ਕਹਿੰਦਾ ਵੀ ਇਹ ਜਿਹੜਾ ਦੁੱਖ ਜਿਹੜਾ ਨਾ ਜਮ ਦਾ, ਜਮਦੂਤ ਜਮਾਂ ਦਾ ਦੁੱਖ ਹੈ ਜਿਹੜਾ ਜਿਹੜਾ ਵੀ ਜਮਦੂਤ ਮੈਨੂੰ ਲੈਣ ਆਉਣਗੇ, ਉੱਥੇ ਜਾ ਕੇ ਮੇਰਾ ਹਾਲ ਬੁਰਾ ਹੋਇਆ, ਉਹ ਸਾਰੇ ਦੁੱਖ ਖਤਮ ਹੋ ਜਾਂਦੇ ਨੇ ਪ੍ਰਭੂ ਦੇ ਨਾਮ ਦੇ ਵਿੱਚ। ਤੁਸੀਂ ਪ੍ਰਭੂ ਦੇ ਨਾਮ ਉਹਨੂੰ ਯਾਦ ਰੱਖੋ, ਸਿਮਰ ਕਰੋ। ਪ੍ਰਭ ਕੈ ਸਿਮਰਨ ਦੁੱਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ। ਇਹ ਜਿਹੜੀ ਮੌਤ ਵੀ ਉਹ ਪਰੇ ਹੁੰਦੀ, ਕਾਲ ਦੇ ਪਰਹਰੈ, ਪਰੇ ਹਟ ਜਾਂਦੀ ਹੈ। ਤੁਹਾਡਾ ਉਹ ਸਿਮਰਨ ਫਿਰ ਤੁਹਾਨੂੰ ਪਾਰਸ਼ਦ ਲੈਣ ਆਉਂਦੇ, ਫਿਰ ਜਮਦੂਤ ਨਹੀਂ ਲੈਣ ਆਉਣਗੇ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਣ ਟਰੈ। ਜਿਹੜੇ ਤੁਹਾਡੇ ਦੁਸ਼ਮਣ ਵੀ ਨੇ ਉਹ ਦੂਰ ਹਟ ਜਾਂਦੇ ਨੇ ਤੁਹਾਡੇ, ਉਹ ਕਈ ਵਾਰੀ ਮਿੱਤਰ ਵੀ ਬਣ ਜਾਂਦੇ ਨੇ ਉਹ, ਲੇਕਿਨ ਦੁ- ਦੁਸ਼ਮਣੀ ਖਤਮ ਹੋ ਜਾਂਦੀ ਉਹਨਾਂ ਦੇ ਮਨ ਦੇ ਵਿੱਚ ਕਿ ਤੁਸੀਂ ਰੱਬ ਦਾ ਨਾਮ ਲੈਣ ਵਾਲੇ ਹੋ, ਤੁਸੀਂ ਅੱਛੀ ਸੋਲ ਹੋ ਗਏ ਹੋ। ਔਰ ਇਹ ਦੇਖੋ ਦੁਸ਼ਮਣ ਟਰੈ। ਹੁਣ ਇਹ ਤੁਹਾਨੂੰ ਕੋਈ ਖਿਆਲ ਹੋਣਾ ਹੈ, ਜਿਸ ਵੇਲੇ ਇਹ ਆਪਣੇ ਢੱਕਾ ਸਾਹਿਬ ਦੇ ਵਿੱਚ ਅਹ, ਆਏ ਨੇ ਨਾ ਵਿਜੇ ਜੀ ਦੇ, ਵਿਜੇ ਜੀ ਸਟਾਰਟ ਕਰਨ ਲੱਗੇ ਨੇ ਤੇ ਉਹਨਾਂ ਕੋਲ ਕਾਫੀ ਕੈਸ਼ ਸੀਗਾ, ਤੇ ਉਹ ਜ- ਜਾ ਕੇ ਢੱਕਾ ਸਾਹਿਬ ਤੋਂ ਕਿਤੇ ਜਾਣ ਲੱਗੇ ਤੇ ਅਹ, ਦੋ ਤਿੰਨ ਅਹ, ਜਿਹੜੇ ਬਦਮਾਸ਼ ਨੇ ਮੋਟਰਸਾਈਕਲ ਤੇ ਆਏ ਨੇ, ਉਹਨਾਂ ਨੂੰ ਧੱਕਾ ਮਾਰਿਆ। ਲੇਕਿਨ ਜਿਵੇਂ ਹੀ ਉਹਨਾਂ ਨੇ ਉਹਨਾਂ ਫੇਸ ਦੇਖਿਆ ਜਾਂ ਉਹਨਾਂ ਨੇ ਧਾਗਾ ਦੇਖਿਆ ਮਹਾਰਾਜ ਦਾ, ਇਹ ਉਹ ਰਾਮ ਦੇ ਨਾਮ ਦੀ ਇੰਨੀ ਹੁੰਦੀ ਹੈ, ਤੇ ਉਹਨੂੰ ਉਹ ਦੌੜ ਗਏ ਸੀ ਉੱਥੋਂ, ਤੁਹਾਨੂੰ ਪਤਾ ਹੈ?
ਧਾਗਾ ਭਈਆ, ਧਾਗਾ।
ਜਿਹੜਾ ਕਾਲਾ ਧਾਗਾ।
ਧਾਗਾ ਦੇਖਿਆ ਹੋਣਾ, ਧਾਗੇ ਦੇ ਵਿੱਚ ਇੰਨੀ ਸ਼ਕਤੀ ਤੁਸੀਂ, ਕਿਉਂਕਿ ਨਾਮ ਦਾ ਮ- ਉਹਦੇ ਤੇ ਨਾਮ ਜਪ ਕੀਤੇ ਹੁੰਦੇ ਨੇ, ਤੇ ਨਾਮ ਦਾ ਮਤਲਬ ਰਾਮ ਦੇ ਨਾਮ ਦੇ ਵਿੱਚ ਇੰਨੀ ਸ਼ਕਤੀ ਹੁੰਦੀ ਏ ਵੀ ਦੁਸ਼ਮਣ ਟਲੇ ਜਾਂਦੇ ਨੇ। ਸਾਡੇ ਮੇਰੇ ਚਾਚਾ ਜੀ ਨਾਲ, ਮੇਰੇ ਰੀਅਲ ਚਾਚਾ ਜੀ ਛੋਟੇ ਦਿੱਲੀ ਦੇ ਵਿੱਚ ਗ੍ਰੇਟਰ ਕੈਲਾਸ਼ ਦੇ ਵਿੱਚ ਉਹਨਾਂ ਦਾ ਮਕਾਨ ਸੀ, ਗ੍ਰੇਟਰ ਕੈਲਾਸ਼ ਪਾਰਟ ਟੂ ਦੇ ਵਿੱਚ। ਤੇ ਉੱਥੇ ਮਤਲਬ ਉਹਨਾਂ ਨੇ ਰੈਂਟ ਤੇ ਦੇ ਦਿੱਤਾ ਇੱਕ ਹਿੱਸਾ ਆਪਦਾ, ਥੱਲੇ ਵਾਲਾ ਜਾਂ ਉੱਪਰ ਵਾਲਾ ਮੈਨੂੰ ਖਿਆਲ ਹੈ। ਉਹ ਫਿਰ ਇਹਨਾਂ ਉਹਦੇ ਚ ਲਾਸਟ ਨੇਮ ਵੀ ਮੈਨੂੰ ਪਤਾ ਹੈ, ਪਰ ਮੈਂ ਕਿਹਾ ਕਿਸੇ ਦਾ ਹੋਵੇ ਨਾ, ਇਸ ਕਰਕੇ ਉਹ ਜਿਹਨੇ ਕੀਤਾ ਸੀ ਕਬਜ਼ਾ ਕਰ ਲਿਆ ਕਿਸੇ ਨੇ। ਬਦਮਾਸ਼ ਲੋਕ, ਐਵਰੀਬਾਡੀ ਵਾਂਟਸ ਈਜ਼ੀ ਮਨੀ, ਵੀ ਸਾਨੂੰ ਬਸ ਕੰਮ ਨਾ ਕਰਨਾ ਪਏ। ਤੇ ਉਹ ਉਹਦੇ ਤੇ ਕਿਉਂਕਿ ਚਾਚਾ ਜੀ ਬੜੇ ਭਲੇ ਬੰਦੇ ਸੀ, ਤੇ ਉਹਨਾਂ ਨੇ ਅਹ, ਉਹ ਉਹਨਾਂ ਨੇ ਕਿਹਾ ਵੀ ਅਹ, ਵੀ ਇਹਨੂੰ ਨਾ ਤੁਸੀਂ, ਇਹ ਜਿਹੜਾ ਮਾਲਕ ਹੈ, ਸ਼ਾਇਦ ਉਹ ਕਿਤੇ ਹੋਰ ਰਹਿੰਦੇ ਸੀ, ਮੈਂ ਪੂਰੀ ਗੱਲ ਯਾਦ ਨਹੀਂ, ਸਰਲਾ ਮਾਸੀ ਤੁਹਾਨੂੰ ਯਾਦ ਹੋਏ ਤਾਂ ਦੱਸਣਾ। ਚਾਚਾ ਜੀ ਕਿਤੇ ਹੋਰ ਰਹਿਣ ਲੱਗ ਪਏ ਸੀ ਤੇ ਉਹਨਾਂ ਨੇ ਰੈਂਟ ਤੇ ਦੇ ਦਿੱਤਾ, ਸ਼ਾਇਦ ਆਪ ਕਾਲਕਾ ਜੀ ਰਹਿਣ ਲੱਗ ਪਏ ਤੇ ਇਹ ਰੈਂਟ ਤੇ ਦੇ ਦਿੱਤਾ ਗ੍ਰੇਟਰ ਕੈਲਾਸ਼ ਵਾਲਾ। ਗ੍ਰੇਟਰ ਕੈਲਾਸ਼ ਵਾਲੀ ਕੋਠੀ ਜਿਹੜੀ ਈ ਟੂ ਸੈਵਨਟੀ ਫਾਈਵ, ਹੁਣ ਦੱਸੋ ਮੈਨੂੰ ਇੰਨਾ ਵੀ ਯਾਦ। ਤੇ ਉੱਥੇ ਨਾ ਉਹ ਉਹ ਜਿਹੜਾ ਉਹ ਬੰਦੇ ਦੇ ਮਨ ਦੇ ਵਿੱਚ ਆ ਗਈ, ਅਹ, ਲਾਲਚ ਆ ਗਿਆ, ਉਹਨੇ ਆਪਦੇ ਉਹ ਗੁੰਡੇ ਹਾਇਰ ਕਰ ਲਏ। ਗੁੰਡੇ ਹਾਇਰ ਕਰ ਲਏ ਤੇ ਉਹਨੇ ਜਾ ਕੇ ਨਾ ਅਹ, ਉਹ ਉਹ ਕਹਿੰਦਾ ਵੀ ਉਹਨਾਂ ਨੂੰ ਤੁਸੀਂ ਮਾਰਿਆ ਉਹ ਰਾਮ ਸਰਨ ਜਸੂਜਾ ਮੇਰੇ ਚਾਚੇ, ਉਹਨੂੰ ਤੁਸੀਂ ਕਤਲ ਕਰਕੇ ਆ ਜਾ। ਉਹਨੇ ਉਹ ਬੜਾ ਗੁੰਡਾ ਸੀਗਾ ਕੋਈ ਦਿੱਲੀ ਦਾ, ਉਹ ਚਲਾ ਗਿਆ। ਉੱਥੇ ਜਿਸ ਵੇਲੇ ਘਰ ਗਏ ਤੇ ਉਹਨੇ ਜਾ ਕੇ ਦੇਖਦੇ ਨਾਲ ਸ਼ਕਲ ਦੇਖੀ ਚਾਚਾ ਜੀ ਦੀ, ਚਾਚੀ ਦੀ, ਕਿਉਂ ਚਾਚੀ ਨੇ ਤੇ ਚਾਚਾ ਜੀ ਦਾ ਸ਼ਾਦੀ ਮੇਰੇ ਪਿਤਾ ਜੀ, ਅਮ, ਪਿਤਾ ਹੀ ਹੈ ਮੇਰੇ ਬਾਪੂ ਸ਼ਰਧਾ ਰਾਮ ਮੇਰੇ ਪਿਤਾ ਨੇ, ਬਾਪੂ ਸ਼ਰਧਾ ਰਾਮ ਜੀ ਨੇ ਆਪਦੇ ਹੱਥੀਂ ਨੰਦਾ ਚੌਰ ਧਾਮ ਚ ਕਰਾਈ। ਮੇਰੇ ਚਾ ਜਿਨ੍ਹਾਂ ਦੇ ਘਰ ਇਹ ਫਿਰ ਮਾਰਨ ਵਾਸਤੇ ਆਇਆ ਚਾਕੂ ਲੈ ਕੇ, ਤੇ ਉਹ ਉਹ ਮਤਲਬ ਇੰਨਾ ਇੰਪ੍ਰੈਸ, ਉਹ ਕਹਿੰਦਾ ਇੰਨੇ ਭਲੇ ਬੰਦੇ ਤੁਸੀਂ, ਤੇ ਮੈਨੂੰ ਤਾਂ ਉਹ ਬੜਾ ਕਹਿ ਰਿਹਾ ਸੀ ਵੀ ਬੜੇ ਤੁਸੀਂ ਹੋਰ ਤਰ੍ਹਾਂ ਦੇ ਬੰਦੇ ਹੈਗੇ ਹੋ, ਤੇ ਮੈਨੂੰ ਉਹਦੇ ਉੱਤੇ ਮੈਨੂੰ ਤਾਂ ਬੜਾ ਗੁੱਸਾ ਉਹਦੇ ਉੱਤੇ। ਤੇ ਉਹਨੂੰ ਫਿਰ ਮਤਲਬ ਭੈਣ ਭਰਾ ਬਣਾ ਕੇ ਚਲਾ ਗਿਆ ਸੀ ਆਪਦੇ, ਉਹ ਚਾਕੂ, ਕਹਿੰਦਾ ਦੇਖੋ ਜੀ ਮੈਂ ਤੁਹਾਨੂੰ ਮਾਰਨ ਆਇਆ ਸੀ, ਮੈਨੂੰ ਉਹਨੇ ਕੀਤਾ। ਇਹ ਰਾਮ ਨਾਮ ਦੇ ਦੁਸ਼ਮਣ ਵੀ ਤੁਹਾਡੇ ਮਿੱਤਰ ਬਣ ਜਾਂਦੇ ਨੇ, ਇਹ ਤੁਸੀਂ ਅੰਦਾਜ਼ਾ ਲਗਾਓ ਇਸ ਤਰ੍ਹਾਂ ਦਾ ਹੋਇਆ ਹੈ। ਮਹਾਰਾਜ ਐਸੇ ਲੋਕਾਂ ਤੋਂ ਮਤਲਬ ਕਿ ਉਹਨਾਂ ਨੂੰ ਸੁਮੱਤ ਬਖਸ਼ੇ ਜਿਹੜੇ ਕਿ ਅਹ, ਪੈਸੇ ਵਾਸਤੇ ਕਿਸੇ ਦਾ ਕਤਲ ਕਰਨ ਨੂੰ ਵੀ ਮਤਲਬ ਕਿ ਪਿੱਛੇ ਨਹੀਂ ਹਟਦੇ। ਦੇਖ ਲਓ, ਜਾਨ ਦੇਣੀ, ਆਪ ਦਾ ਵੀ ਪਤਾ ਨਹੀਂ ਅਗਲਾ ਸਾਹ ਆਣਾ ਕਿ ਨਹੀਂ ਆਣਾ। ਤੋ ਇਸ ਕਰਕੇ ਬਈ ਇਹ ਐਵੇਂ ਨਹੀਂ ਕਿ ਆਇਆ, ਰੱਬ ਦਾ ਨਾਮ ਤੁਸੀਂ ਲੈਂਦੇ ਹੋ। ਬਾਪੂ ਸਾਹਿਬ ਮੇਰੇ ਚਾਚਾ ਜੀ ਰੋਜ਼ ਸਵੇਰੇ ਇੱਕ ਦੋ ਭਜਨ ਮੇਰੇ ਪਿਤਾ ਜੀ ਦੇ ਪੜ੍ਹਦੇ ਨੇ ਸਾ ਸੈਰ ਕਰਦੇ ਕਰਦੇ ਹਲੇ ਤੱਕ ਵੀ। ਤੇ ਨਾਲ ਨਾਲ ਮੈਂ ਇੱਥੇ ਆਪਣੇ ਸਤਸੰਗ ਤੇ ਵੀ ਆਏ ਨੇ ਦੋ ਤਿੰਨ ਵਾਰੀ। ਮੈਂ ਹੁਣ ਪਿੱਛੇ ਦਿੱਲੀ ਗਿਆ ਸੀ, ਉਦੋਂ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਮਿਲਾਇਆ ਸੀਗਾ ਅਹ ਸਤਸੰਗ ਦੇ ਦੌਰਾਨ।
ਸੋ ਉਹ ਚਾਚਾ ਜੀ ਜਿਹੜੇ ਸੱਚਾਈ ਦੇ ਰਾਹ ਤੇ ਚੱਲਦੇ, ਅੱਜ ਤੱਕ ਝੂਠ ਨਹੀਂ ਬੋਲਿਆ ਹੋਣਾ ਮੇਰੇ ਖਿਆਲ ਉਹਨਾਂ ਨੇ, ਇੰਨੇ ਸੱਚੇ ਇਨਸਾਨ ਪਿਤਾ ਜੀ ਤਰ੍ਹਾਂ। ਔਰ ਉਹ ਦੇਖ ਲਓ, ਇਹ ਊਸ਼ਾ ਭੂਆ ਹੈਗੀ ਹੈ, ਉਹਨਾਂ ਨੂੰ ਇਹ ਯਾਦ ਹੋਵੇ ਕਿੱਸਾ ਤਾਂ ਮੈਂ ਕੋਈ ਥੋੜ੍ਹਾ ਥੋੜ੍ਹਾ ਜਿਹਾ ਗੱਲ ਇੱਧਰ ਉੱਧਰ ਨਾ ਹੋ ਗਈ ਹੋਵੇ। ਤੋ ਇਹ ਸਮਝ ਲਓ ਤੁਸੀਂ ਕਿ ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਣ ਟਰੈ। ਇਹ ਤੁਸੀਂ ਵੀ, ਤੁਹਾਨੂੰ ਵੀ ਜੀਵਨ ਦੇ ਵਿੱਚ ਕਈ ਵਾਰੀ ਆਇਆ ਹੋਏਗਾ ਵੀ ਜਿਹੜੇ ਵੀ ਮਾੜਾ ਵੀ ਕੁਝ ਸਮਝਦੇ ਹੋਣਗੇ ਪਹਿਲੇ ਤੇ ਤੁਸੀਂ ਆਪਦੇ ਤੁਸੀਂ ਆਪਦਾ ਮਹਾਰਾਜ ਦਾ ਨਾਮ ਜਪਿਓ ਤੇ ਉਹਦੇ 'ਚ ਇੰਨੀ ਸ਼ਕਤੀ ਆ ਜਾਂਦੀ ਹੈ, ਇੰਨਾ ਤੁਹਾਡੇ 'ਚ ਔਰਾ ਐਸਾ ਹੋ ਜਾਂਦਾ ਹੈ ਕਿ ਲੋਕ ਤੁਹਾਡੇ ਨਾਲ ਪ੍ਰੇਮ ਕਰਨ ਲੱਗ ਪੈਂਦੇ ਨੇ, ਤੁਹਾਡੇ ਦੁਸ਼ਮਣ ਵੀ ਮਿੱਤ ਬਣ ਜਾਂਦੇ ਨੇ। ਇਹ ਵੀ ਬਾਣੀ 'ਚ ਆਇਆ, ਦੁਸ਼ਮਣ ਮੀਤ ਹੋ ਜਾਂਦੇ ਨੇ ਤੁਹਾਡੇ। ਪ੍ਰਭ ਸਿਮਰਤ ਕਛ ਬਿਗਨ ਨਾ ਲਾਗੈ, ਕਿਸੇ ਤਰ੍ਹਾਂ ਦੇ ਆਬਸਟੈਕਲ, ਮਤਲਬ ਕਿ all the obstacles are removed in life. ਕਿਸੇ ਤਰ੍ਹਾਂ ਦਾ ਕੋਈ ਵਿਘਨ ਜੀਵਨ ਦੇ ਚ ਹੁੰਦਾ ਹੈ ਜਿਹੜਾ ਉਹ ਤੁਹਾਡੇ ਨਿਰਵਿਘਨਤਾ 'ਚ ਬਦਲ ਜਾਂਦਾ ਹੈ, ਬਿਲਕੁਲ ਖਤਮ ਹੋ ਜਾਂਦੀ, ਸਾਰੀ ਸਮੂਥ ਹੋ ਜਾਂਦੀ ਲਾਈਫ, ਇੱਕਦਮ ਸਮੂਥ। ਪ੍ਰਭ ਕੈ ਸਿਮਰਨ ਆਨ ਦਿਨ ਜਾਗੈ, ਆਨ ਦਿਨ ਜਾਗੈ ਮੈਂ ਦਿਨੇ ਰਾਤ ਵੀ ਸਾਰਾ ਦਿਨ ਵੀ ਤੂੰ ਨਹੀਂ ਜਾਗਦਾ। ਮਤਲਬ ਕਿ ਜਾਗਦਾ ਕਿਉਂ ਹੈ? ਇਹ ਨਹੀਂ ਕਿ ਵੀ ਸੌਂਦਾ ਹੀ ਨਹੀਂ, ਜਾਗਦਾ, ਨੀਂਦ ਦੇ ਵਿੱਚ ਵੀ ਉਹ ਕੋਈ ਕੁਕਰਮ ਦੀ ਸੋਚੇਗਾ ਨਹੀਂ, ਜਾਗਰਤ ਰਹਿੰਦਾ ਹੈ ਕਿ ਨਹੀਂ, ਆਤਮਾ ਦੀ ਤਰ੍ਹਾਂ ਸਚੇਤ, ਮਾਈਂਡ ਉਹਦਾ ਇੱਕਦਮ ਸਚੇਤ ਰਹਿੰਦਾ। ਮਤਲਬ ਆਨ ਦਿਨ ਜਾਗੈ ਮੀਨਸ ਹਰ ਵੇਲੇ ਉਹ ਕੋਈ ਵੀ ਕਰਮ ਕਰਨ ਤੋਂ ਬਾਅਦ ਨਹੀਂ ਸੋਚਦਾ ਵੀ ਉਹ ਮੈਂ ਕਰਨਾ ਚਾਹੀਦਾ ਸੀ ਕਿ ਨਹੀਂ, ਪਹਿਲੇ ਇਹ ਸਤ
ਉਹ ਪ੍ਰਭੂ ਨੂੰ ਪ੍ਰਭੂ ਨੂੰ ਭੁੱਲਦਾ ਨਹੀਂ, ਭਗਵਾਨ ਨੂੰ ਭੁੱਲਦਾ ਨਹੀਂ।
ਹਾਂ ਸਤਸੰਗ ਦੇ ਵਿੱਚ ਇਹ ਫਾਇਦਾ ਹੈਗਾ, ਸਤਸੰਗ ਦੇ ਵਿੱਚ ਜਿਹੜਾ ਸੱਜਣ ਜੁ- ਜੁੜਿਆ ਹੋਏਗਾ ਉਹਨੂੰ ਕੀ ਹੋਏਗਾ, ਉਹਨੂੰ ਉਹ ਪਹਿਲੇ ਸੁਚੇਤ ਰਹੇਗਾ ਬੁਰੇ ਕਰਮ ਤੋਂ ਪਹਿਲੇ, ਪਹਿਲੇ ਸੁਚੇਤ ਹਮੇਸ਼ਾ ਦਿਨੇ ਰਾਤ ਹਰ ਵੇਲੇ ਉਹ ਇਸ ਸਚੇ ਮੈਂ ਇਹ ਨਾ ਨਾ ਇਹ ਕੰਮ ਮਾੜਾ ਹੈ, ਨਾ ਨਾ ਮੇਰੀ ਆਤਮਾ ਨਹੀਂ ਮੰਨਦੀ, ਮੈਂ ਨਹੀਂ ਕਰਨਾ। ਇਹ ਉਹ ਕਹਿੰਦੇ ਤਾਂ ਜਾਗੈ, ਇਹਦਾ ਮਤਲਬ ਇਹ ਰੱਖਿਆ ਵੀ ਉਹ ਸੁਚੇਤ ਰਹਿੰਦਾ ਬੰਦਾ, ਇਹ ਰੱਬ ਦਾ ਪ੍ਰਭ ਦਾ ਜਿਹੜਾ ਸਿਮਰਨ ਕਰਦਾ ਸੁਚੇਤ ਰਹਿੰਦਾ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ। ਭਉ ਨਾ ਵਿਆਪੈ, ਡਰ ਨਹੀਂ ਲੱਗਦਾ। ਹੁਣ ਤੁਸੀਂ ਜੇ ਜੇ ਤੁਸੀਂ ਕੀਤਾ, ਮੈਂ ਤਾਂ ਬੜਾ ਇਹ ਫੀਲ ਕੀਤਾ, ਆਪਾਂ ਪੰਜ ਸਾਲ ਤੋਂ ਜੁੜੇ ਹਾਂ, ਕੋਈ ਦੋ ਸਾਲ ਤੋਂ, ਕੋਈ ਸਾਲ ਤੋਂ, ਛੇ ਮਹੀਨਿਆਂ ਤੋਂ, ਕੋਈ ਚਾਰ ਸਾਲ ਤੋਂ, ਪੰਜ ਸਾਲ ਤੋਂ। ਕੱਲ੍ਹ ਮੈਂ ਭੇਜਿਆ ਸੀ ਨਾ ਪੰਜ ਸਾਲ, ਫਰਵਰੀ ਫਰਵਰੀ ਦੋ ਹਜ਼ਾਰ ਇੱਕੀ ਦੇ ਸਰਲਾ ਮਾਸੀ ਦੀ ਭੇਜੀ ਮੈਂ ਇੱਕ ਵੀਡੀਓ, ਤੁਸੀਂ ਕਿਸੇ ਨੇ ਦੇਖੀ ਕਿ ਨਹੀਂ ਦੇਖੀ? ਅਸੀਂ ਉਦੋਂ ਮਤਲਬ WhatsApp ਤੇ ਜੁੜੇ ਹੋਏ ਸੀ, ਫਿਰ ਦੋ ਮਹੀਨੇ ਬਾਅਦ Zoom ਤੇ ਜੁੜੇ। ਸੋ ਇਹ ਮਤਲਬ ਉਦੋਂ ਦੇ ਜੁੜੇ ਹੈ ਨਾ, ਜਦੋਂ ਦਾ ਉਹ ਜੁੜਿਆ ਹੈ ਨਾ, ਉਸ ਤੋਂ ਬਾਅਦ ਫਰਕ ਬੜਾ ਪੈ ਗਿਆ। ਵੈਸੇ ਹੀ ਸਾਰੇ ਪਾਠ ਤਾਂ ਕਰਦੇ, ਮਾਸੀ ਜੀ ਕਰਦੇ ਆ, ਸਾਰੇ ਆਪਦੇ ਆਪਦੇ ਘਰਾਂ ਦੇ ਵਿੱਚ ਪਾਠ ਤਾਂ ਸਾਰੇ ਕਰਦੇ ਹੀ ਹੈ, ਹਨਾ। ਲੇਕਿਨ ਸਤਸੰਗ ਦੇ ਨਾਲ ਹੋਰ ਜੁੜਨ ਕਰਕੇ, ਕਿਉਂਕਿ ਆਪਣੇ ਤਿੰਨ ਚਾਰ ਘੰਟੇ ਇੱਥੇ ਲੱਗਦੇ ਨੇ ਨਾ, ਤੇ ਉਹਦੇ ਵਿੱਚ ਕੀ ਹੁੰਦਾ ਹੈ, ਸਾਨੂੰ ਡਰ ਤੋਂ ਰਹਿਤ ਹੋ ਜਾਂਦੇ, ਬੇਪਰਵਾਹ ਹੋ ਜਾਂਦੇ ਆ, ਲਾਪਰਵਾਹ ਨਹੀਂ, ਬੇਪਰਵਾਹ ਹੋ ਜਾਂਦੇ, ਪ੍ਰਭੂ ਤੇ ਸਾਰਾ ਕੁਝ ਛੱਡ ਦਿੰਦੇ ਆ, ਸਾਨੂੰ ਡਰ ਖਤਮ ਕਰ ਦਿੰਦਾ ਇਹ ਸਤਸੰਗ। ਪ੍ਰਭੂ ਦਾ ਨਾਮ ਲੈਣ ਨਾਲ ਕੀ ਹੁੰਦਾ ਹੈ, ਸਾਡੇ ਡਰ ਖਤਮ ਹੋ ਜਾਂਦੇ ਨੇ। ਕਿਸੇ ਵੀ ਤਰ੍ਹਾਂ ਡਰ ਦੁਨੀਆ ਦਾ ਕੀ ਹੈ, ਹਰ ਵੇਲੇ ਡਰਿਆ ਬੈਠਾ ਹੈ, ਉਹ ਮੇਰਾ ਕੰਮ ਹੋਏਗਾ ਕਿ ਨਹੀਂ ਹੋਏਗਾ, ਉਹ ਮੇਰੇ ਬੱਚਿਆਂ ਦੀ ਸਿਹਤ ਦਾ ਕੀ ਹੋਏਗਾ, ਮੇਰਾ ਉਹ ਪਰਿਵਾਰ ਦਾ ਸੀ, ਮੇਰੇ ਮਾਤਾ ਪਿਤਾ, ਮੇਰੇ ਭਰਾ ਭੈਣ, ਰਿਸ਼ਤੇਦਾਰ, ਉਧਰ ਕੀ ਹੋਏਗਾ, ਉਹ ਮੈਂ ਕਰਨਾ ਸੀ, ਸਾਰਾ ਦਿਨ ਬਹੁਤ ਡਰ ਤਾਂ ਲੱਗਿਆ ਰਹਿੰਦਾ ਹੈ, ਹਨਾ, ਫਿਊਚਰ ਦਾ ਡਰ ਲੱਗਿਆ ਰਹਿੰਦਾ ਵੀ ਕੀ ਬਣੇਗਾ, ਕੀ ਹੋਏਗਾ। ਉਹ ਡਰ ਸਭ ਖਤਮ ਹੋ ਜਾਂਦੇ ਨੇ। ਦੁਨੀਆਦਾਰੀ ਕਿੰਨੇ ਡਰ ਖਤਮ, ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ। ਉਹ ਫਿਰ ਦੁੱਖ ਜਿਹੜਾ ਤੰਗ ਨਹੀਂ ਕਰਦਾ, ਦੁੱਖ ਮਹਾਰਾਜ ਦੇ ਕਹਿੰਦਾ ਹਾਂ ਤੇਰਾ ਭਾਣਾ ਮੀਠਾ ਲਾਗੇ, ਉਸ ਤਰ੍ਹਾਂ ਦੀ ਸੋਚ ਹੋ ਜਾਂਦੀ ਵੀ ਨਹੀਂ ਮਹਾਰਾਜ ਮੈਨੂੰ ਕੁਛ ਸਿਖਾ ਰਿਹਾ, ਸਬਕ ਸਿਖਾ ਰਿਹਾ ਮਹਾਰਾਜ ਜੀ, ਮੈਨੂੰ ਥੋੜ੍ਹਾ ਬਹੁਤ ਕਸ਼ਟ ਆਇਆ ਸਰੀਰ ਨੂੰ ਜਾਂ ਮੈਂਟਲੀ ਮੈਨੂੰ ਕੋਈ ਦੁੱਖ ਆਇਆ ਤੇ ਇਹ ਮੈਨੂੰ ਮੇਰੇ ਵਾਸਤੇ ਬੈਟਰ ਹੈ। ਮੈਨੂੰ ਮਹਾਰਾਜ ਜਿਵੇਂ ਟੀਕਾ ਲਾਉਣ ਲੱਗਿਆ ਥੋੜ੍ਹੀ ਤਕਲੀਫ ਹੁੰਦੀ ਹੈ, ਕੌੜੀ ਦਵਾਈ ਲੈਣ ਲੱਗਿਆ ਥੋੜ੍ਹੀ ਤਕਲੀਫ ਹੁੰਦੀ ਹੈ, ਉਸੇ ਤਰ੍ਹਾਂ ਮੈਨੂੰ ਮਾੜਾ ਜਿਹਾ ਮਾੜਾ ਜਿਹਾ ਮੈਨੂੰ ਇਹ ਸਬਕ ਸਿਖਾ ਰਿਹਾ। ਉਹ ਦੁੱਖ ਸੰਤਾ ਦੁੱਖ ਦੁਖੀ ਨਹੀਂ ਕਰਦਾ। ਫਿਰ ਦੁੱਖ ਆਉਂਦੇ ਤੇ ਜਾਣ ਤੇ ਵੇਖੋ ਦੁਨੀਆਦਾਰੀ 'ਚ ਰਹਾਂਗੇ, ਗ੍ਰਸਤੀ 'ਚ ਖਾਸ ਕਰਕੇ ਦੁੱਖ ਸੁੱਖ ਤਾਂ ਆਉਣਗੇ, ਲੇਕਿਨ ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ, ਉਹ ਤੰਗ ਨਹੀਂ ਕਰਦਾ, ਦੁਖੀ ਨਹੀਂ ਕਰਦਾ, ਦੁੱਖ ਜਿਹੜਾ ਹੈ ਤੁਹਾਨੂੰ ਉਹ ਪਰੇਸ਼ਾਨ ਨਹੀਂ ਕਰਦਾ। ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਪ੍ਰਭ ਕਾ ਸਿਮਰਨ ਤੁਸੀਂ ਕਰ ਕਿੱਥੇ ਸਕਦੇ ਹੋ, ਕਿੱਥੇ ਕਰ ਸਕਦੇ ਆ ਪ੍ਰਭੂ ਦਾ ਸਿਮਰਨ? ਸਾਧੂ ਸੰਤਾਂ ਨਾਲ, ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਨਾਲ ਆਪਾਂ ਮਿਲ ਕੇ ਆਪਾਂ ਪ੍ਰਭੂ ਦਾ ਸਿਮਰਨ ਆਪਾਂ ਕਰ ਸਕਦੇ ਹਾਂ, ਉੱਥੇ ਹੀ ਮਿਲਦਾ ਹੈ। ਤੁਸੀਂ ਨਾਲ ਮਿਲ, ਹੁਣ ਜਿਵੇਂ ਆਪਾਂ ਮਿਲ ਕੇ ਸ਼ਾਇਦ ਇਕੱਲੇ ਬੈਠ ਕੇ
ਸਿਮਰਨ ਪੁੱਤਰ, ਸਿਮਰਨ ਕਰਨ ਨਾਲ ਸਾਧੂਆਂ ਦਾ ਸੰਗ ਮਿਲ ਜਾਂਦਾ ਹੈ, ਭਗਵਾਨ ਮਿਲਾ ਦਿੰਦਾ ਹੈ।
ਦੋਨੋਂ ਮਾਸੀ ਜ- ਮੈਂ ਦੱਸੀ ਹੈ ਨਾ, ਇਹ ਜਿੰਨੇ ਮਰਜ਼ੀ ਅਰਥ ਕੱਢੀ ਜਾਓ, ਇੰਨੀ ਸੁੰਦਰ, ਇੰਨੀ ਗਹਿਰਾਈ, ਇਹ ਨਾ ਪਤਾ ਮੈਂ ਦੱਸਦਾ ਮਾਸੀ ਜੀ, ਇਹ ਸਮੁੰਦਰ ਹੈ।
ਹਾਂ ਹਾਂ।
ਸੁਖਮਨੀ ਸਾਹਿਬ ਜਾਂ ਗੁਰਬਾਣੀ ਜਿਹੜੀ ਏ ਜਾਂ ਸੰਤਾਂ ਦੀ ਬਾਣੀ ਕੀ ਹੈ, ਕਬੀਰ ਸਾਹਿਬ ਦੀ ਬਾਣੀ, ਇਹ ਸਮੁੰਦਰ ਹੈਗੇ ਨੇ। ਜਿੰਨਾ ਕੋਈ ਤੁਸੀਂ ਤੁਸੀਂ ਜ਼ਿਆਦਾ ਡੀਪ ਚਲੇ ਜਾਓਗੇ, ਤੁਸੀਂ ਜ਼ਿਆਦਾ ਸੁੰਦਰ ਮਤਲਬ ਕੱਢੋਗੇ। ਮੈਂ ਉੱਤੇ ਉੱਤੇ ਰਹਾਂਗਾ ਥੋੜ੍ਹਾ ਜਿਹਾ ਸ਼ੈਲੋਰ, ਤੇ ਮੈਨੂੰ ਥੋੜ੍ਹਾ ਜਿਹਾ ਘੱਟ, ਲੇਕਿਨ ਮਤਲਬ ਸਾਰੇ ਠੀਕ ਹੈਗੇ। ਇੱਥੇ ਤੱਕ ਜਾਓ, ਥੱਲੇ ਤੱਕ ਜਾਓ, ਇਹ ਤੁਸੀਂ ਮਤਲਬ ਉਹਦਾ ਇੰਨਾ ਹੀ ਹੈ ਵੀ ਪ੍ਰਭ ਕਾ ਸਿਮਰਨ ਸਾਧ ਕੈ ਸੰਗ। ਪ੍ਰਭੂ ਦਾ ਸਿਮਰਨ ਕਰਦੇ ਹੋ, ਸਾਧੂਆਂ ਦੇ ਸੰਗ ਦੇ ਨਾਲ ਮਿਲ ਜਾਂਦਾ ਹੈ। ਪ੍ਰਭੂ ਦੇ ਸਿਮਰਨ ਕਰਦੇ ਹੋ, ਸਾਧੂਆਂ ਦਾ ਸੰਗ ਮਿਲ ਜਾਂਦਾ ਹੈ। ਸਾਧੂ ਦੇ ਨਾਲ ਮਿਲ ਕੇ ਵੀ ਤੁਸੀਂ ਪ੍ਰਭੂ ਦਾ ਸਿਮਰਨ ਕਰਦੇ ਹੋ, ਤੇ ਪ- ਜਦੋਂ ਪ੍ਰਭੂ ਦਾ ਸਿਮਰਨ ਕਰਦੇ ਹੋ ਤੇ ਸਾਧੂਆਂ ਦਾ ਸੰਗ ਵੀ ਮਿਲ ਜਾਂਦਾ ਹੈ, ਦੋਵੇਂ ਗੱਲਾਂ ਠੀਕ ਹੈ। ਤੇ ਸਰਬ ਨਿਧਾਨ ਨਾਨਕ ਹਰ ਰੰਗ।
ਸਰਬ ਨਿਧਾਨ, ਸਾਰਾ ਜਿੰਨਾ ਖਜ਼ਾਨਾ ਹੈ, ਨਿਧਾਨ ਹੈ, ਨਿਧੀ ਹੈ, ਖਜ਼ਾਨਾ ਹੈ, ਜਿਹੜਾ ਇਸ ਜੀਵਨ ਦਾ ਜਿਹੜਾ ਸਰਮਾਇਆ ਹੈਗਾ, ਉਹ ਕੀ ਹੈ? ਨਾਨਕ ਹਰ ਰੰਗ। ਇਹ ਨਾਨਕ ਦੇ ਨਾਲ, ਹਰੀ ਦੇ ਨਾਲ ਪ੍ਰੇਮ ਕਰਨਾ, ਰੰਗ ਦੇ ਵਿੱਚ ਰੰਗੇ ਜਾਣ ਨਾਲ, ਰੰਗ ਨੂੰ ਪ੍ਰੇਮ ਨੂੰ ਵੀ ਕਹਿੰਦੇ ਨੇ, ਪਿਆਰ ਨੂੰ ਵੀ। ਉਸ ਰੰਗ ਦੇ ਵਿੱਚ ਜਦੋਂ ਤੁਸੀਂ ਰੰਗ ਜਾਂਦੇ ਹੋ ਨਾ, ਉਹਦੇ 'ਚ ਹੀ ਸਾਰਾ ਖਜ਼ਾਨਾ ਹੈਗਾ ਜਿਹੜਾ ਇਹ ਜੀਵਨ ਦਾ। ਦੂਜੇ ਖਜ਼ਾਨੇ ਤਾਂ ਬੜੇ ਲੋਕੀ ਜੋੜਦੇ ਨੇ, ਜਿਹੜਾ ਜਿਹਦੇ ਕੋਲ ਇਹ ਜਿਹਾ ਖਜ਼ਾਨਾ ਹੁੰਦਾ ਨਾ, ਉਹ ਫਿਰ ਇੱਕਦਮ ਸਹਿਜਤਾ, ਇੱਕਦਮ ਸ਼ਾਂਤ, ਸੰਤੋਖ। ਸੰਤੋਖ ਧਨ ਸਭ ਤੋਂ ਉੱਚਾ ਧਨ ਹੈ। ਇਹ ਇਹ ਮੈਂ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਾਂ ਨੂੰ ਇਹ ਸਿੱਖਿਆ ਦੇ ਰਹੇ ਨੇ ਅੱਜ ਦੇ ਇਸ ਪਦੇ ਦੇ ਵਿੱਚ। ਮਹਾਰਾਜ ਕਿਰਪਾ ਕਰੇ, ਸੁੱਖ ਰੱਖੇ ਤੇ ਸਾਨੂੰ ਆਪਦੇ ਜਿਹੜੇ ਇਹ ਜਿਹੜਾ ਔਰ ਸਿਖਾਉਂਦੇ ਨੇ, ਬਾਣੀ ਸਿਖਾਉਂਦੇ ਨੇ, ਉਹ ਅਸੀਂ ਆਪਦੇ ਜੀਵਨ ਦੇ ਉੱਤੇ ਉਤਾਰੀਏ, ਹਨਾ। ਪਹਿਲੇ ਸੁਣੀਏ, ਫਿਰ ਉਹਨੂੰ ਅੰਦਰ ਗ੍ਰਹਿਣ ਕਰਕੇ ਉਹ ਆਪਦੇ ਜੀਵਨ ਦੇ ਉੱਤੇ ਵੀ, ਫਿਰ ਰਸਨਾ ਤੇ ਵੀ ਆਵੇ, ਫਿਰ ਜੀਵਨ ਦੇ ਵਿੱਚ ਵੀ ਆਪਣੇ ਉਹੀ ਆਪਾਂ ਕਰੀਏ ਤੇ ਮਹਾਰਾਜ ਕਿਰਪਾ ਕਰੇ, ਸੁੱਖ ਦੇਵੇ ਤੇ ਉਹਦੇ ਚਰਨਾਂ ਦੇ ਵਿੱਚ ਅਰਦਾਸ ਹੈ, ਮਹਾਰਾਜ ਸਾਨੂੰ ਵੀ ਪ੍ਰੇਮ ਬਖਸ਼ੋ, ਜੈ ਜੈ, ਤਾਂ ਕਿ ਸਾਡੇ ਭਉ ਸੰਤਾਪ ਸਾਰੇ ਮਿਟ ਜਾਣ, ਕਲ ਕਲੇਸ਼ ਸਭ ਮਿਟ ਜਾਣ, ਜੈ ਜੈਕਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।